ਹਾਂ ਹਾਂ ਠੀਕ ਠਾਕ ਮਾਤਾ, ਟੈਨਸ਼ਨ ਟੂਨਸ਼ਨ ਕੋਈ ਵੀ ਲਈ, ਵਧੀਆ ਬਸ ਠੀਕ ਠਾਕ। ਆਹੋ ਆਹੋ, ਮੈਂ ਠੀਕ ਠਾਕ ਵਧੀਆ, ਚੱਲਾਂ ਹੁਣ ਮੈਂ ਕੰਮ ਤੇ, ਠੀਕ ਹੈ, ਤੇ ਬਾਕੀ ਮੈਂ ਆ ਕੇ ਤੁਹਾਨੂੰ ਕਰੂੰਗਾ ਫੋਨ।
ਨਵਾਂ ਸ਼ਹਿਰ ਦੇ ਪਿੰਡ ਗਰਲੋਬੇਟ ਦਾ ਰਹਿਣ ਵਾਲਾ ਨਾਰਾਇਣ ਸਿੰਘ ਨਾਮ ਦਾ ਨੌਜਵਾਨ, ਜੋ ਕਿ ਰੂਸ ਟੂਰਿਸਟ ਵੀਜ਼ੇ ਤੇ ਘੁੰਮਣ ਗਏ, ਨੂੰ ਜ਼ਬਰਦਸਤੀ ਫੌਜ ਵਿੱਚ ਭਰਤੀ ਕਰਕੇ ਰੂਸ ਯੂਕਰੇਨ ਯੁੱਧ ਲਈ ਮਜਬੂਰ ਕੀਤਾ ਗਿਆ। ਜਦੋਂ ਨਾਰਾਇਣ ਸਿੰਘ ਦੇ ਘਰਦਿਆਂ ਨੂੰ ਇਹ ਗੱਲ ਪਤਾ ਲੱਗੀ ਕਿ ਉਹਨਾਂ ਦੇ ਬੇਟੇ ਨੂੰ ਰੂਸ ਫੌਜ ਵਿੱਚ ਭਰਤੀ ਕੀਤਾ ਗਿਆ ਹੈ, ਤਾਂ ਪਰਿਵਾਰ ਦਾ ਪਿੱਛੇ ਰੋ ਰੋ ਕੇ ਬੁਰਾ ਹਾਲ ਹੈ। ਮਾਂ ਦੀਆਂ ਨਜ਼ਰਾਂ ਬਾਰ-ਬਾਰ ਘਰ ਦੇ ਦਰਵਾਜ਼ੇ ਨੂੰ ਤੱਕ ਰਹੀਆਂ ਹਨ ਕਿ ਕਦੋਂ ਉਸ ਦਾ ਬੇਟਾ ਘਰ ਵਾਪਸ ਆਵੇਗਾ। ਉਹਨਾਂ ਦੱਸਿਆ ਕਿ ਪਿਛਲੇ ਚਾਰ ਪੰਜ ਦਿਨ ਪਹਿਲਾਂ ਨਾਰਾਇਣ ਸਿੰਘ ਦਾ ਇੱਕ ਆਡੀਓ ਮੈਸੇਜ ਵੀ ਆਇਆ ਸੀ ਅਤੇ ਉਹ ਕਹਿ ਰਿਹਾ ਸੀ ਕਿ ਰੂਸ ਦੀ ਪੁਲਿਸ ਵੱਲੋਂ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ ਕਿ ਫੌਜ ਵਿੱਚ ਭਰਤੀ ਹੋ ਜਾਓ, ਨਹੀਂ ਤਾਂ ਤੁਹਾਨੂੰ ਦਸ ਸਾਲ ਦੀ ਸਜ਼ਾ ਦਿੱਤੀ ਜਾਵੇਗੀ। ਸੁਣੋ ਇੱਕ ਮਾਂ ਦਾ ਦਰਦ, ਜੋ ਕਿ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਹੈ।
ਹਾਂਜੀ, ਆਪਣਾ ਨਾਮ ਕੀ ਹੈ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਗੁਰਮੀਤ ਕੌਰ, ਗਰਲੋਬੇਟ।
ਹਾਂ, ਕੀ ਹੋਇਆ ਤੁਹਾਡੇ ਨਾਲ? ਮੁੰਡਾ ਕਿੱਥੇ ਗਿਆ ਉਹ? ਕਦੋਂ ਗਿਆ?
ਉਹ ਗਿਆ ਸੀ ਵੀ ਚਾਰ ਕੁ ਮਹੀਨੇ ਹੋਏ ਬੱਚੇ ਨੂੰ ਗਏ ਦੇ ਨੂੰ।
ਹੂੰ।
ਤੇ ਜਿੱਦਾਂ ਮਤਲਬ ਇੱਥੋਂ ਚਲੇ ਗਏ ਨਾ ਸੈਰ ਲਈ, ਘੁੰਮਣ ਲਈ, ਤੇ ਅੱਗੇ ਫਿਰ ਉਹਨਾਂ ਨੇ ਰਸ਼ੀਆ ਵਾਲਿਆਂ ਨੇ ਆਪਣੇ ਭਰਤੀ ਉੱਥੇ ਕਰ ਲਿਆ ਜੇਲ੍ਹ 'ਚ।
ਹੂੰ।
ਉਹਨਾਂ ਨੂੰ ਦੁਬਾਰਾ ਪੁੱਛਿਆ ਵੀ ਤੁਸੀਂ ਜ- ਜਾਂ ਤੁਸੀਂ ਉਹ ਕਰੋ, ਮਤਲਬ ਜੇਲ੍ਹ 'ਚ ਹੋਵੋ ਤੇ ਜਾਂ ਤੁਸੀਂ ਆਰਮੀ 'ਚ ਭਰਤੀ ਹੋ ਜਾਓ। ਬੱਚੇ ਆਰਮੀ 'ਚ ਭਰਤੀ ਹੋ ਗਏ। ਉਹਨਾਂ ਨੂੰ ਕੋਈ ਪਤਾ ਨਹੀਂ ਸੀ, ਕਿਹਾ ਸੀ ਵੀ ਲਾਂਗਰੀਆਂ 'ਚ ਰੱਖਾਂਗੇ। ਲਾਂਗਰੀਆਂ 'ਚ ਉਹਨਾਂ ਨੇ ਦੋ ਕੁ ਦਿਨ ਪਤਾ ਨਹੀਂ ਲਾਂਗਰੀਆਂ 'ਚ ਰੱਖਿਆ, ਕਿੱਥੇ ਰੱਖਿਆ, ਫਿਰ ਉਹਨਾਂ ਨੂੰ ਲੈ ਗਏ ਸੀ ਅੱਗੇ ਲੜਾਈ 'ਚ। ਤੇ ਉਹ ਬੋਲਦਾ ਸੀ ਵੀ ਮੰਮਾ, ਮੈਨੂੰ ਜਲਦ ਤੋਂ ਜਲਦ ਕੱਢੋ ਇੱਥੋਂ।
ਕਿਹੜੇ ਮੁਲਕ ਗਿਆ ਸੀ ਉਹ?
ਉਹ ਗਿਆ ਸੀ ਰਸ਼ੀਆ 'ਚ।
ਰਸੀਆ ਗਿਆ ਸੀ?
ਹਾਂਜੀ।
ਅੱਛਾ, ਹੁਣ ਕभी ਗੱਲਬਾਤ ਤੁਹਾਡੇ ਨਾਲ ਹੋਈ ਮੁੰਡੇ ਦੀ ਆਪਸ ਵਿੱਚ?
ਹੁਣ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਪੰਦਰਾਂ ਦਿਨ ਹੋਇਆ ਮੈਸੇਜ ਆਇਆ ਸੀ ਬਸ ਵੀ ਮੰਮੀ, ਮੈਂ ਅੱਗੇ ਜਾਂਦਾ ਪਿਆ, ਤੁਸੀਂ ਟੈਨਸ਼ਨ ਨਹੀਂ ਲੈਣੀ ਮੇਰੀ।
ਹੂੰ। ਹੂੰ। ਕਿੰਨੇ ਕੁ ਮੁੰਡੇ ਨੇ ਤੇ ਤੁਹਾਡੇ?
ਇਹ ਸਾਡੇ ਇੱਧਰੋਂ ਦੋ ਹੀ ਆ, ਇੱਕ ਬਲਾਚੌਰ ਦਾ, ਨਵੇਂ ਸ਼ਹਿਰ ਦਾ ਮੇਰਾ ਕਾਕਾ ਤੇ ਇੱਕ ਗੁਰਦਾਸਪੁਰ ਦਾ ਬਸ।
ਤੁਹਾਡੇ ਕਿੰਨੇ ਮੁੰਡੇ ਨੇ?
ਸਾਡੇ ਇੱਥੋਂ ਇੱਕੋ ਹੀ ਹੈ ਬੇਟਾ ਮੇਰਾ।
ਤਿੰਨ ਬੇਟਾ?
ਮ- ਮੇਰੇ ਬੇਟੇ ਦੋ।
ਤੁਹਾਡੇ ਦੋ ਬੇਟੇ ਨੇ?
ਹਾਂਜੀ, ਇੱਕ ਗੁੱਡੀ।
ਇੱਕ ਉਹ ਮੁੰਡਾ ਬਾਹਰ ਗਿਆ ਜਿਹੜਾ?
ਹਾਂਜੀ ਹਾਂਜੀ।
ਕਿੰਨੇ ਕੁ ਪੜ੍ਹਿਆ ਸੀ ਉਹ?
ਉਹ ਪਲੱਸ ਟੂ ਕੀਤੀ ਸੀ। ਹਾਂਜੀ।
ਅੱਛਾ, ਫਿਰ ਹੁਣ ਉੱਥੇ ਕੀ ਕਰਦਾ ਹੈ ਇਹ ਰਸੀਆ 'ਚ?
ਉੱਥੇ ਰਸੀਆ 'ਚ ਹੁਣ ਸਾਨੂੰ ਪਤਾ ਨਹੀਂ ਕੀ ਕਰਦਾ, ਵੀ ਇੱਦਾਂ ਬੋਲਦਾ ਵੀ ਮੰਮੀ, ਮੈਨੂੰ ਜਲਦ ਤੋਂ ਜਲਦੀ ਕੱਢੋ, ਵੀ ਇੱਥੇ ਲੜਾਈ 'ਚ ਲੈ ਕੇ ਜਾਂਦੇ ਨੇ।
ਅੱਛਾ।
ਬਸ ਇਹ ਹੀ ਉਹ ਬੋਲਦਾ।
ਹੁਣ ਕੋਈ ਮੈਸੇਜ, ਕੋਈ ਕੋਈ ਐਮਪੀ ਨਾਲ ਥੋੜੀ ਗੱਲਬਾਤ ਵੀ ਹੋਈ ਕੋਈ?
ਹਾਂ, ਸਾਡੀ ਪਹਿਲਾਂ ਹੋਈ ਗੱਲਬਾਤ, ਜਦੋਂ ਪਹਿਲਾਂ ਸਟੈ ਸਟੈਪ ਚੱਕਿਆ ਸੀ ਤੇ ਵੀ ਇੱਥੇ ਬਲਾਚੌਰ ਜਿਹੜੇ ਅਹ ਸਰਕਾਰ, ਉਹਦੇ ਨਾਲ ਵੀ ਹੋਈ ਸੀ।
ਹੂੰ।
ਜਿਹੜੀ ਅੱਗੇ ਰ- ਵੀ ਹੋਰ ਵੀ ਕੋਈ ਆਏ ਸੀ, ਵੀ ਉਹਨਾਂ ਨਾਲ ਵੀ ਹੋਈ ਸੀ।
ਅੱਛਾ ਜੀ। ਹੂੰ। ਉਹਨਾਂ ਨੇ ਕੀ ਬੋਲਿਆ?
ਉਹਨਾਂ ਨੇ ਕੁਛ ਨਹੀਂ ਕੀਤਾ ਅਜੇ ਸਿੱਧਾ ਕੋਈ ਸਾਡਾ ਬੱਚੇ ਦਾ ਕੋਈ ਪਤਾ ਨਹੀਂ ਲੱਗਿਆ, ਜਾਂ ਕੋਈ ਆਏਗਾ ਜਾਂ ਨਹੀਂ ਆਏਗਾ।
ਜਿਹੜੇ ਬਿਕਰਮਜੀਤ ਸਾਹਨੀ ਨੇ, ਐਮਪੀ ਸਾਹਿਬ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਐਮਬੈਸਡਰ ਨੂੰ ਲੈਟਰ ਲਿਖਿਆ ਹੈ ਕਿ ਤੁਹਾਡਾ ਮੁੰਡਾ ਛੇਤੀ ਛੱਡਿਆ ਜਾਵੇ ਉਹਨਾਂ ਨੂੰ।
ਹਾਂਜੀ। ਹਾਂਜੀ।
ਤੁਹਾਨੂੰ ਪਤਾ ਹੈਗਾ ਜਾਣਕਾਰੀ ਇਸ ਤਰ੍ਹਾਂ ਦੀ ਕੋਈ?
ਨਹੀਂ, ਸਾਨੂੰ ਨੀ ਕੋਈ ਪਤਾ।
ਕੋਈ ਜਾਣਕਾਰੀ ਨਹੀਂ ਇਸ ਤਰ੍ਹਾਂ ਦੀ?
ਨਾ ਨਾ।
ਤੁਸੀਂ ਸਰਕਾਰ 'ਚ ਕੀ ਗੁਹਾਰ ਲਗਾਉਂਦੇ ਹੋ?
ਅਸੀਂ ਇਹ ਕਹਿੰਦੇ ਸਾਡਾ ਬੱਚਾ ਜਲਦੀ ਜਲਦੀ ਠੀਕ ਠਾਕ ਘਰ ਆ ਜਾਏ।
ਤੁਸੀਂ ਨਵਾਂ ਸ਼ਹਿਰ ਡੀਸੀ ਨੂੰ ਮਿਲਿਆ ਸੀ ਇਸ ਬਾਰੇ ਵਿੱਚ?
ਹਾਂਜੀ, ਗਏ।
ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਪਤਾ ਨਹੀਂ, ਬੇਟੇ ਬੇਟਾ ਗਿਆ ਸੀ ਛੋਟਾ ਤੇ ਬੇਟੇ ਨੂੰ ਕੁਛ ਕਿਹਾ ਵੀ ਅਸੀਂ ਪਾ ਦਿੰਦੇ ਹਾਂ ਜਾਂ ਕੋਈ ਫੋਟੋ ਫੋਟੋ ਉਹਨਾਂ ਦੀ ਪਾ ਦਿੰਦੇ ਹਾਂ ਜਾਂ ਕੋਈ ਕਾਰਵਾਈ ਅਸੀਂ ਕਰਦੇ ਹਾਂ, ਤੇ ਅਸੀਂ ਤਾਂ ਉਹਨਾਂ ਨੇ ਕੁਛ ਨਹੀਂ ਕੀਤਾ।
ਹੂੰ। ਹੂੰ। ਹਲੇ ਕੁਛ ਨਹੀਂ ਕੀਤਾ। ਤੁਸੀਂ ਚਾਹੁੰਦੇ ਹੋ ਮੁੰਡਾ ਥੋੜ੍ਹਾ ਛੇਤੀ ਆ ਜਾਏ?
ਹਾਂਜੀ।
ਫੌਜ ਫੌਜ ਮੇਂ ਕੰਮ ਕਰਦਾ ਹੈ?
ਕੋਈ ਪਤਾ ਨਹੀਂ ਫੌਜ ਮੇ ਕਰਦਾ, ਕਿੱਥੇ ਕਰਦਾ, ਉਹ ਤੇ ਉਹਨਾਂ ਨੂੰ ਪਤਾ।
ਹਾਂ ਹਾਂ ਠੀਕ ਠਾਕ ਮਾਤਾ, ਟੈਨਸ਼ਨ ਟੂਨਸ਼ਨ ਕੋਈ ਵੀ ਲਈ, ਵਧੀਆ ਬਸ ਠੀਕ ਠਾਕ।
ਮੈਂ ਕਿਹਾ ਭਾਈ ਜਿਹੜਾ ਕਮਾ ਮੈਂ ਵਕੀਲ ਨਹੀਂ ਕੀਤਾ ਇੱਥੇ, ਤੇ ਉਹਨੇ ਬਥੇਰਾ ਜ਼ੋਰ ਲਾਇਆ ਕਿ ਹਾਂ ਵੀ ਕਮਾਂਡਰਾਂ ਨਾਲ ਗੱਲ ਕਰਕੇ ਤੇ ਇਹਨਾਂ ਨੂੰ ਮੈਂ ਕਢਾ ਦਾਂ ਇੱਦਾਂ ਹੀ ਕਿ ਉੱਤੇ ਵੀ ਕੋਈ ਐਕਸ਼ਨ ਆਏ। ਤੇ ਫਿਰ ਨਹੀਂ, ਉਹ ਹੁਣ ਕਮਾਂਡਰ ਮਤਲਬ ਕਿ ਮਹੀਨਾ ਡੇਢ ਮਹੀਨਾ ਕਹਿੰਦੇ ਸੀ, ਤੇ ਇਹ ਕਹਿੰਦਾ ਕਿ ਨਹੀਂ ਬੰਦੇ ਕੀ ਨਾਲ ਦਾ ਕਢਾਉਣੇ। ਇਹਨੇ ਫਿਰ ਡਿਫੈਂਸ ਵਾਲੇ ਜਿਹੜੇ ਇਹਨਾਂ ਦੇ ਡਿਫੈਂਸ ਮਿਨਿਸਟਰ ਆ, ਉਹਨਾਂ ਨੂੰ ਡਾਇਰੈਕਟ ਇਹਨੇ ਮੇਲ ਕਰਤੀ ਕਿ ਹਾਂ ਵੀ ਬੰਦੇ ਕਢਵਾਉਣੇ ਆ ਇੱਥੋਂ, ਇੱਦਾਂ ਇਹਨਾਂ ਦੀ ਲੈਟਰ ਆਈ ਆ। ਤੇ ਉਹਨਾਂ ਨੇ ਭਾਜੀ ਮਤਲਬ ਅੱਗੋਂ ਰਿਪਲਾਈ ਦੇ ਦਿੱਤਾ ਇਹਨੂੰ ਕਿ ਹਾਂ ਵੀ ਬੰਦੇ ਤੁਹਾਡੇ ਉੱਨੀ ਜਾਂ ਵੀਹ ਤਰੀਕ ਨੂੰ ਵਾਪਸ ਚੱਲ ਜਾਣਗੇ ਕਿਸੇ ਹਾਲਤ ਦੇ ਵਿੱਚ ਵੀ। ਕਹਿੰਦਾ ਸੀ ਕਿ ਅਸੀਂ ਕਮਾਂਡਰਾਂ ਨੂੰ ਜਦੋਂ ਪਹਿਲਾਂ ਦਾ ਕਿਹਾ ਵਾ ਕਿ ਬੰਦੇ ਭੇਜ ਦਿਓ, ਅਸੀਂ ਕਹਿੰਦਾ ਇਹਨਾਂ ਨੂੰ, ਉਹਨਾਂ ਡਿਫੈਂਸ ਨੇ ਇਹਨੂੰ ਦੱਸਿਆ ਵਕੀਲ ਨੂੰ, ਕਹਿੰਦਾ ਇਹਨਾਂ ਨੂੰ ਬੋਲਿਆ ਵਾ ਕਿ ਬੰਦੇ ਰਿਲੀਜ਼ ਕਰੋ, ਕਹਿੰਦਾ ਇਹਨਾਂ ਨੇ ਰਿਲੀਜ਼ ਕਿਉਂ ਨਹੀਂ ਕੀਤੇ? ਹੁਣ ਕਮਾਂਡਰ ਤੇ ਵੀ ਐਕਸ਼ਨ ਹੋਊਗਾ ਤੇ ਨਾਲ ਆਪਾਂ ਵੀ ਵੀਹ ਤਰੀਕ ਨੂੰ ਸ਼ਾਇਦ ਵਾਪਸ ਆ ਜਾਈਏ, ਸ਼ਾਇਦ ਨਹੀਂ, ਸੌ 'ਚ ਨੱਬੇ ਪਰਸੈਂਟ ਆ ਭਾਜੀ ਕਿ ਸਾਡਾ ਵਾਪਸ ਆਉਣ ਦੇ, ਕਹਿੰਦਾ ਤੁਹਾਡੇ ਚਾਂਸ ਨੇ ਸੌ 'ਚ ਨੱਬੇ ਪਰਸੈਂਟ।
ਆਹੋ ਆਹੋ, ਮੈਂ ਠੀਕ ਠਾਕ ਵਧੀਆ, ਚੱਲਾਂ ਹੁਣ ਮੈਂ ਕੰਮ ਤੇ, ਠੀਕ ਹੈ, ਤੇ ਬਾਕੀ ਮੈਂ ਆ ਕੇ ਤੁਹਾਨੂੰ ਕਰੂੰਗਾ ਫੋਨ।